ਜੈ ਭੀਮ ਯੂਨਾਈਟਿਡ ਵੌਇਸ ਆਫ ਪੰਜਾਬ ਫਗਵਾੜਾ ਦੇ ਸਮੂਹ ਮੈਂਬਰਾਂ ਦਾ ਇੱਕ ਵਫਦ ਨਗਰ ਨਿਗਮ ਦੇ ਕਮਿਸ਼ਨਰ ਮੈਡਮ ਡਾਕਟਰ ਅਕਸ਼ਿਤਾ ਗੁਪਤਾ ਨੂੰ ਉਹਨਾਂ ਦੇ ਦਫ਼ਤਰ ਵਿਖੇ ਮਿਲਿਆ। ਇਸ ਦੌਰਾਨ ਆਗੂਆਂ ਨੇ ਹਦੀਆਬਾਦ ਵਿਖੇ ਸਥਿਤ ਬਣੇ ਕੂੜੇ ਦੇ ਡੰਪ ਨਾਲ ਪੇਸ਼ ਆ ਰਹੀਆਂ ਮੁਸ਼ਕਲਾਂ ਨੂੰ ਲੈ ਕੇ ਇੱਕ ਮੰਗ ਪੱਤਰ ਵੀ ਭੇਂਟ ਕੀਤਾ। ਇਸ ਮੌਕੇ ਵਫਦ ਦੇ ਆਗੂਆਂ ਨੇ ਕਿਹਾ ਕਿ ਇਸ ਕੂੜੇ ਦੇ ਡੰਪ ਵਿੱਚ ਸੁੱਟੇ ਜਾ ਰਹੇ ਕੂੜੇ ਕਾਰਨ ਆਲੇ ਦੁਆਲੇ ਦੇ ਵਸਨੀਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਨ੍ਹਾਂ ਆਖਿਆ ਕਿ ਇਸ ਕੂੜੇ ਕਾਰਨ ਜਿੱਥੇ ਕਈ ਪ੍ਰਕਾਰ ਦੀਆਂ ਬਿਮਾਰੀਆਂ ਫੈਲਣ ਦਾ ਖਦਸ਼ਾ ਬਣਿਆ ਰਹਿੰਦਾ ਹੈ, ਉੱਥੇ ਇਸ ਕੂੜੇ ਦੇ ਡੰਪ ਦੇ ਨਜ਼ਦੀਕ ਕਈ ਧਾਰਮਿਕ ਸਥਾਨਾਂ ਤੋਂ ਇਲਾਵਾ ਮੁੱਖ ਪਾਰਕ ਵੀ ਮੌਜੂਦ ਹੈ। ਉਨ੍ਹਾਂ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਨ੍ਹਾਂ ਦੀ ਇਸ ਸਮੱਸਿਆ ਦਾ ਉਚਿਤ ਹੱਲ ਕੀਤਾ ਜਾਵੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਜੈ ਭੀਮ, ਜੈ ਭਾਰਤ। ਅੱਜ ਅਸੀਂ ਜੈ ਭੀਮ ਯੂਨਾਈਟਿਡ ਵੌਇਸ ਆਫ ਪੰਜਾਬ ਵੱਲੋਂ ਮੈਡਮ ਕਮਿਸ਼ਨਰ ਅਕਸ਼ਿਤਾ ਗੁਪਤਾ ਜੀ ਨੂੰ ਮਿਲਣ ਆਏ ਸੀਗੇ, ਮੈਮੋਰੈਂਡਮ ਦੇਣ ਆਏ ਸੀਗੇ, ਜਿਸ ਅ, ਜਿਹੜਾ ਹਦੀਆਬਾਦ ਵਾਰਡ ਨੰਬਰ ਪੰਤਾਲੀ ਦੇ ਵਿੱਚ ਡਾਕਟਰ ਅੰਬੇਡਕਰ ਪਾਰਕ ਦੇ ਨਾਲ ਕੂੜੇ ਦਾ ਡੰਪ ਲਗਾਇਆ ਗਿਆ ਆ, ਉਹਦੇ ਨਾਲ ਬਹੁਤ ਬਿਮਾਰੀਆਂ ਫੈਲ ਰਹੀਆਂ, ਬਦਬੂ ਬਹੁਤ ਆ ਰਹੀ ਆ ਆਂਢ ਗੁਆਂਢ ਦੇ ਅ, ਮਤਲਬ ਆਸ-ਪਾਸ ਦੇ ਮਹੱਲੇ ਦੇ ਵਿੱਚ। ਔਰ ਉਹਦੇ ਨਾਲ ਦੇਖੋ, ਸੌ ਮੀਟਰ ਦੀ ਦੂਰੀ ਤੇ ਪਾਰਕ ਆ, ਸੌ ਮੀਟਰ ਦੀ ਦੂਰੀ ਤੇ ਹੀ ਲਾਇਬ੍ਰੇਰੀ ਆ, ਅੰਬੇਡਕਰ ਭਵਨ ਆ, ਪੀਰਾਂ ਦੀ ਜਗ੍ਹਾ ਆ, ਬੌਲੀ ਸਾਹਿਬ ਗੁਰਦੁਆਰਾ ਆ, ਬੈਕ ਸਾਈਡ ਤੇ ਵੀ ਅ, ਗੁਰਦੁਆਰਾ ਆ। ਉਹਦਾ ਕੋਈ ਪੱਕਾ ਪ੍ਰਬੰਧ ਕੀਤਾ ਜਾਵੇ, ਕਿਉਂਕਿ ਕੂੜਾ ਡੰਪ ਬਣਾਇਆ ਆ, ਪਰ ਡੰਪ ਦਾ ਕੂੜੇ ਦਾ ਕੋਈ ਇੰਤਜ਼ਾਮ ਨਹੀਂ। ਕੂੜਾ ਤਾਂ ਲੋਕੀ ਬਾਹਰ ਹੀ ਸਿੱਟੀ ਜਾਂਦੇ ਆ, ਮੋਹਰੇ ਡੰਪ ਦੇ ਰੋਡ ਤੇ ਸਿੱਟੀ ਜਾਂਦੇ, ਉਹਦੇ ਲੰਘਦੇ ਵੜਦਿਆਂ ਨੂੰ ਵੀ ਮੁਸ਼ਕਲ ਆਉਂਦੀ ਆ। ਔਰ ਪਾਰਕ ਦੇ ਵਿੱਚ ਹਰ ਮਹੀਨੇ ਲਗਾਤਾਰ ਪ੍ਰੋਗਰਾਮ ਹੁੰਦੇ ਆ, ਆਉਣ ਜਾਣ ਵਾਲਿਆਂ ਨੂੰ ਵੀ, ਜਿਹੜੇ ਸ਼ਰਧਾਲੂ ਆ ਉਹਨਾਂ ਨੂੰ ਵੀ ਪ੍ਰੋਬਲਮ ਆਉਂਦੀ ਆ, ਔਰ ਜਿਹੜੇ ਰੋ- ਸਵੇਰੇ ਸ਼ਾਮ ਉੱਥੇ ਲੋਕ ਸੈਰ ਕਰਦੇ ਉਹਨਾਂ ਨੂੰ ਵੀ ਪ੍ਰੋਬਲਮ ਆਉਂਦੀ ਆ। ਅਸੀਂ ਚਾਹੁੰਦੇ ਆ ਵੀ ਸਾਨੂੰ ਸਾਫ਼ ਸੁਥਰਾ ਮਹੱਲਾ ਚਾਹੀਦਾ ਆ। ਵਾਰਡ ਨੰਬਰ ਪੰਤਾਲੀ 'ਚ ਸਾਨੂੰ ਨਹੀਂ ਸਮੈਲ ਚਾਹੀਦੀ। ਇਹਨੂੰ ਡੰਪ ਨੂੰ ਜਾ ਕੇ ਹੋਰ ਪਾਸੇ ਸ਼ਿਫਟ ਕੀਤਾ ਜਾਵੇ ਔਰ ਉੱਥੇ ਕੋਈ ਪਲੇ ਗਰਾਊਂਡ ਬੱਚਿਆਂ ਲਈ ਬਣਾਈ ਜਾਵੇ।
ਅਸੀਂ ਮੈਮੋਰੈਂਡਮ ਦੇਣ ਆਏ ਹਾਂ ਕਿ ਬਾਬਾ ਸਾਹਿਬ ਜੀ ਦੇ ਪਾਰਕ, ਜਿੱਥੇ ਸਾਡੀਆਂ ਹੋਰ ਮਹਾਨ ਸ਼ਖਸੀਅਤਾਂ ਦੇ ਬੁੱਤ ਲੱਗੇ ਹੋਏ ਨੇ, ਜਿੱਥੇ ਸਵੇਰ ਨੂੰ ਲੋਕ ਆ ਕੇ ਸੈਰ ਕਰਦੇ ਨੇ, ਉਹਦੇ ਬਿਲਕੁਲ ਨਾਲ ਗੰਦਗੀ ਦਾ ਇੱਕ ਢੇਰ ਜਿਹੜਾ ਹੈ, ਉੱਥੇ ਗੰਦਗੀ ਦਾ ਇੱਕ ਪਲਾਂਟ ਜਿਹੜਾ ਹੈ ਉਹ ਲਾ ਦਿੱਤਾ ਹੈਗਾ ਇਹਨੀ, ਜਿਹਦੇ ਨਾਲ ਸਾਰੀ ਹਵਾ ਹਵਾ ਜਿਹੜੀ ਹੈਗੀ ਆ ਉਹ ਖਰਾਬ ਹੁੰਦੀ ਹੈ। ਦੂਸਰਾ ਇਹ ਹੈ ਕਿ ਉਸ ਦੇ ਆਲੇ ਦੁਆਲੇ ਇਹ ਗੁਰਦੁਆਰਾ ਸਾਹਿਬ ਨੇ, ਬਾਬਾ ਸਾਹਿਬ ਜੀ ਦਾ ਭਵਨ ਹੈ ਤੇ ਆਲੇ ਦੁਆਲੇ ਜਿਹੜੇ ਇਹ ਪੀਰਾਂ ਦੀ ਜਗ੍ਹਾ ਹੈ, ਤੇ ਫਿਰ ਆਲੇ ਦੁਆਲੇ ਜਿਹੜੀ ਵਸੋਂ ਹੈ ਉਹ ਵੀ ਸਾਡੇ ਮਤਲਬ ਜਿਹੜਾ ਹੈ ਐਸਸੀ ਸਮਾਜ ਜਿਹੜਾ ਹੈਗਾ ਜਾਂ ਪਿਛੜਾ ਸਮਾਜ ਹੈ ਉਹਨਾਂ ਦੀ ਵਸੋਂ ਹੈ। ਇਹ ਸਾਰਾ ਕੁਝ ਮਤਲਬ ਬਿਮਾਰੀਆਂ ਦਾ ਕਾਰਨ ਬਣਦਾ ਹੈ ਤੇ ਲੋਕਾਂ ਦੇ ਲਈ ਜਾਂ ਸਾਡੇ ਸਮਾਜ ਲਈ ਇਹ ਇੱਕ ਮਤਲਬ ਬਹੁਤ ਹੀ ਮਤਲਬ ਅਹ, ਭੈੜਾ ਇੱਕ ਸਾਡੇ ਸਮਾਜ ਲਈ ਇਹਨਾਂ ਨੇ ਬਣਾਇਆ ਹੈ ਸਾਨੂੰ। ਤੇ ਇਸ ਕਰਕੇ ਸਾਡੀ ਬੇਨਤੀ ਇਹ ਹੈ ਕਿ ਇਸ ਜਿਹੜਾ ਹੈ ਇਹਨੂੰ ਡੰਪ ਨੂੰ ਇੱਥੋਂ ਚੱਕਿਆ ਜਾਵੇ, ਕਿਤੇ ਹੋਰ ਲਾਇਆ ਜਾਵੇ।